Ripudaman Singh ਦੇ ਕੋਲੋਂ ਧੱਕੇ ਦੇ ਨਾਲ ਉਹਨਾਂ ਕਾਗਜ਼ਾਂ ਦੇ ਉੱਤੇ ਸਾਈਨ ਕਰਵਾ ਲਏ ਜਿਸ ਕਾਗਜ਼ ਉੱਪਰ ਇਹ ਲਿਖਿਆ ਹੋਇਆ ਸੀਗਾ ਕਿ ਮੈਂ ਆਪਣੀ ਗੱਦੀ ਤੋਂ ਅਸਤੀਫਾ ਦਿੰਦਾ ਹਾਂ। 9 ਜੁਲਾਈ 1923 ਨੂੰ ਨਾਭੇ ਦੇ ਇੱਕ ਰਾਜੇ ਨੂੰ ਗੱਦੀ ਤੋਂ ਲਾਹ ਦਿੱਤਾ ਜਾਂਦਾ ਹੈ। ਗੱਦੀ ਤੋਂ ਲਾਹੁਣ ਦਾ ਕਾਰਨ ਕੀ ਸੀਗਾ? ਉਹ ਰਾਜਾ ਕੌਣ ਸੀਗਾ? ਆਓ ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਭੇ ਦੇ ਇੱਕ ਰਾਜੇ ਆ, ਜਿਸ ਰਾਜੇ ਦਾ ਨਾਮ ਸੀਗਾ ਰਿਪੁਦਮਨ ਸਿੰਘ। ਰਿਪੁਦਮਨ ਸਿੰਘ ਨੇ ਸਮੇਂ-ਸਮੇਂ ਸਿਰ ਸਿੱਖਾਂ ਦੁਆਰਾ ਉੱਠ ਰਹੀਆਂ ਨਵੀਆਂ-ਨਵੀਆਂ ਲਹਿਰਾਂ ਦਾ ਸਿੱਧੇ ਤੌਰ ਤੇ ਤੇ ਅਸਿੱਧੇ ਤੌਰ ਤੇ ਹਮੇਸ਼ਾ ਸਾਥ ਦਿੱਤਾ ਆ, ਕਦੇ ਵੀ ਵਿਰੋਧ ਨਹੀਂ ਕੀਤਾ। ਉਹ ਚਾਹੇ ਗਦਰ ਲਹਿਰ ਉੱਠੀ ਹੋਵੇ, ਉਹ ਚਾਹੇ ਕੋਈ ਹੋਰ ਲਹਿਰ ਉੱਠੀ ਹੋਵੇ, ਨਾਭੇ ਦੇ ਇਸ ਰਾਜੇ ਨੇ ਪੂਰਾ ਸਿੱਖਾਂ ਦਾ ਸਾਥ ਦਿੱਤਾ ਸੀ। ਪਰ ਸਮੇਂ-ਸਮੇਂ ਸਿਰ ਜਦੋਂ ਸਰਕਾਰਾਂ ਆਪਣੀਆਂ ਚਾਲਾਂ ਚੱਲਦੀਆਂ ਆ, ਸਰਕਾਰਾਂ ਨੂੰ ਉਹ ਬੰਦੇ ਚੰਗੇ ਲੱਗਦੇ ਆ ਜੋ ਸਰਕਾਰ ਦੇ ਨਾਲ ਮਿਲ ਕੇ ਚੱਲਣ। ਜਿਹੜੇ ਸਰਕਾਰ ਦੇ ਵਿਰੋਧੀ ਹੋ ਜਾਵੇ, ਸਰਕਾਰ ਨੂੰ ਉਹ ਬੰਦੇ ਚੰਗੇ ਨਹੀਂ ਲੱਗਦੇ। ਜਦੋਂ ਸਾਕਾ ਨਨਕਾਣਾ ਸਾਹਿਬ ਵਾਪਰਦਾ ਆ, ਨਰੈਣੂ ਮਹੰਤ ਨੇ ਗੁਰਦੁਆਰੇ ਦੇ ਅੰਦਰ ਗੰਦ ਪਾਇਆ। ਜਦੋਂ ਨਰੈਣੂ ਮਹੰਤ ਨੂੰ ਕੱਢਣ ਵਾਸਤੇ ਲਛਮਣ ਸਿੰਘ ਧਾਰੋਵਾਲ ਵਰਗਿਆਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ, ਜਦੋਂ ਇਸ ਨਰੈਣੂ ਮਹੰਤ ਨੇ ਅੰਦਰ ਖੂਨੀ ਖੇਡ ਖੇਡੀ, ਸਰਕਾਰ ਨੇ ਨਰੈਣੂ ਮਹੰਤ ਦਾ ਸਾਥ ਦਿੱਤਾ ਸੀਗਾ, ਸਾਰਿਆਂ ਨੂੰ ਸਾਨੂੰ ਪਤਾ ਆ। ਜਦੋਂ ਉਸ ਨਨਕਾਣਾ ਸਾਹਿਬ ਦੇ ਸਾਕੇ ਦਾ ਵਿਰੋਧ ਸਿੱਖਾਂ ਨੇ ਕੀਤਾ, ਸਿੱਖ ਆਗੂਆਂ ਨੇ ਕੀਤਾ, ਸਰਕਾਰ ਦਾ ਵਿਰੋਧ ਕੀਤਾ, ਤੇ ਇਸ ਵਿਰੋਧ ਦੇ ਵਜੋਂ ਸਿੱਖਾਂ ਨੇ ਇਹ ਦਿਖਾਉਣ ਵਾਸਤੇ ਸਰਕਾਰ ਨੂੰ ਕਿ ਅਸੀਂ ਤੁਹਾਡੀ ਇਸ ਗਤੀਵਿਧੀ ਤੋਂ ਨਾਰਾਜ਼ ਹਾਂ, ਤੇ ਸਾਰੇ ਸਿੱਖਾਂ ਨੇ ਕਾਲੀਆਂ ਪੱਗਾਂ ਬੰਨ੍ਹ ਕੇ ਇੱਕ ਸਮਾਗਮ ਉਲੀਕਿਆ। ਕਾਲੀਆਂ ਪੱਗਾਂ ਰੋਸ ਦਾ ਪ੍ਰਤੀਕ ਸੀਗੀਆਂ ਕਿ ਸਾਨੂੰ ਸਰਕਾਰ ਦੇ ਨਾਲ ਰੋਸ ਹੈ। ਨਾਭੇ ਦੇ ਇਸ ਰਾਜੇ ਰਿਪੁਦਮਨ ਸਿੰਘ ਨੇ ਵੀ ਕਾਲੀ ਪੱਗ ਬੰਨ੍ਹ ਕੇ ਉਸ ਸਮਾਗਮ ਦੇ ਵਿੱਚ ਸ਼ਮੂਲੀਅਤ ਕੀਤੀ। ਸਰਕਾਰ ਨੂੰ ਨਾਭੇ ਦੇ ਇਸ ਰਾਜੇ ਰਿਪੁਦਮਨ ਸਿੰਘ ਦੀ ਕਾਲੀ ਪੱਗ ਬਹੁਤ ਚੁੱਭਦੀ ਹੈ। ਅਕਾਲੀ ਕਾਲੀਆਂ ਪੱਗਾਂ ਬੰਨ੍ਹਣ, ਸਿੱਖ ਕਾਲੀਆਂ ਪੱਗਾਂ ਬੰਨ੍ਹਣ, ਸਰਕਾਰ ਨੂੰ ਕੋਈ ਫਰਕ ਨਹੀਂ ਸੀਗਾ। ਪਰ ਰਿਪੁਦਮਨ ਸਿੰਘ ਕਾਲੀ ਪੱਗ ਬੰਨ੍ਹਦਾ ਆ, ਇਸ ਗੱਲ ਦਾ ਸਰਕਾਰ ਨੂੰ ਬੜਾ ਦੁੱਖ ਲੱਗਿਆ ਹੈ। ਸਗੋਂ ਰਿਪੁਦਮਨ ਸਿੰਘ ਉਹੀ ਰਾਜਾ ਆ ਕਿ ਜਦੋਂ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਕੰਧ ਢਾਉਣ ਤੋਂ ਬਾਅਦ ਅੰਗਰੇਜ਼ਾਂ ਤੇ ਸਿੱਖਾਂ ਵਿੱਚ ਇੱਕ ਮਸਲਾ ਪੈਦਾ ਹੁੰਦਾ ਆ ਤੇ ਉਸ ਮਸਲੇ ਨੂੰ ਜੇ ਕਿਸੇ ਨੇ ਸੁਲਝਾਇਆ ਸੀ, ਉਹ ਰਿਪੁਦਮਨ ਸਿੰਘ ਸੀਗਾ। ਪਰ ਸਰਕਾਰ ਨੇ ਉਹਦੀਆਂ ਇਹ ਕੀਤੀਆਂ ਹੋਈਆਂ ਚੰਗੇ ਕੰਮ ਦੇ ਉੱਤੇ ਪਰਦਾ ਪਾ ਕੇ ਰਿਪੁਦਮਨ ਸਿੰਘ ਦੀ ਬੰਨੀ ਹੋਈ ਕਾਲੀ ਪੱਗ ਸਰਕਾਰ ਦੀ ਅੱਖਾਂ ਦੇ ਵਿੱਚ ਰੜਕਣ ਲੱਗ ਪਈ। ਹੁਣ ਕੋਈ ਨਾ ਕੋਈ ਬਹਾਨਾ ਲੱਭ ਰਹੀ ਆ ਸਰਕਾਰ ਕਿ ਅਸੀਂ ਕਿਸੇ ਬਹਾਨੇ ਦੇ ਨਾਲ ਰਿਪੁਦਮਨ ਸਿੰਘ ਨੂੰ ਗੱਦੀ ਤੇ ਲਾਹ ਦਈਏ। ਪਰ ਜਦੋਂ ਕਿਸੇ ਨੂੰ ਕਿਸੇ ਦੇ ਉੱਤੇ ਕੋਈ ਐਕਸ਼ਨ ਕਰਨਾ ਹੋਵੇ ਤੇ ਕੋਈ ਨਾ ਕੋਈ ਸਬੂਤ ਤਾਂ ਚਾਹੀਦਾ ਹੈ ਤੇ ਕੋਈ ਨਾ ਕੋਈ ਇਲਜ਼ਾਮ ਵੀ ਚਾਹੀਦਾ। ਜੇ ਸਬੂਤ ਹੈ, ਇਲਜ਼ਾਮ ਹੈ ਤਾਂ ਠੀਕ ਹੈ, ਜੇ ਨਹੀਂ ਹੈ ਤੇ ਬਣਾਓ। ਹੁਣ ਸਰਕਾਰ ਇਹ ਕੰਮ ਤੇ ਲੱਗ ਗਈ। ਰਿਪੁਦਮਨ ਸਿੰਘ ਦਾ ਇੱਕ ਸਿਪਾਹੀ ਸੀਗਾ ਚਰਨ ਸਿੰਘ, ਜਿਹਨੇ ਗੱਦਾਰੀ ਕੀਤੀ ਕਿ ਪਟਿਆਲੇ ਦੇ ਰਾਜੇ ਨੂੰ ਸਾਰੀਆਂ ਖੂਫੀਆ ਗੱਲਾਂ ਜਾ ਕੇ ਦੱਸੀਆਂ ਰਿਪੁਦਮਨ ਸਿੰਘ ਦੀਆਂ। ਹੁਣ ਪਟਿਆਲੇ ਤੇ ਨਾਭੇ ਰਿਆਸਤ ਦੇ ਵਿੱਚ ਇੱਕ ਛੋਟੀ ਜਿਹੀ ਤੁਸੀਂ ਕਹਿ ਲਓ ਝੜਪ ਹੋ ਗਈ ਹੈ ਜਾਂ ਕਹਿ ਲਓ ਥੋੜਾ ਜਿਹਾ ਵਿਵਾਦ ਖੜਾ ਹੋ ਗਿਆ। ਹੁਣ ਇਸ ਵਿਵਾਦ ਨੂੰ ਸੁਲਝਾਉਣ ਵਾਸਤੇ ਸਰਕਾਰ ਵਿੱਚ ਇਨਵੋਲਵ ਹੋ ਰਹੀ ਹੈ। ਜਦੋਂ ਸਰਕਾਰ ਵਿੱਚ ਇਨਵੋਲਵ ਹੋ ਰਹੀ ਹੈ, ਇਲਾਹਾਬਾਦ ਦੇ ਵਿੱਚੋਂ ਇੱਕ ਜੱਜ ਨੂੰ ਬੁਲਾਇਆ ਜਾਂਦਾ ਜਿਹੜਾ 4 ਮਹੀਨੇ ਇਹ ਸਾਰੀ ਗੱਲ ਦੀ ਜਾਣਕਾਰੀ ਇਕੱਠੀ ਕਰਦਾ, ਇੱਕ ਰਿਪੋਰਟ ਤਿਆਰ ਕਰਦਾ ਆ। ਉਹ ਰਿਪੋਰਟ ਤਿਆਰ ਹੋ ਕੇ ਕਰਨਲ ਮਿੰਚਨ ਕੋਲ ਜਾਂਦੀ ਹੈ ਤੇ ਕਰਨਲ ਮਿੰਚਨ ਮਨਸੂਰੀ ਰਿਪੁਦਮਨ ਸਿੰਘ ਨੂੰ ਬੁਲਾਉਂਦਾ ਕਿ ਤੁਸੀਂ ਆਓ ਜੀ, ਤੁਹਾਡੇ ਨਾਲ ਮੀਟਿੰਗ ਕਰਨੀ ਹੈ। Maharaja Ripudaman Singh ਜਦੋਂ ਮਨਸੂਰੀ ਜਾਂਦਾ ਆ ਤੇ ਉੱਥੇ ਮਿਸਟਰ ਮਿੰਚਨ ਰਿਪੁਦਮਨ ਸਿੰਘ ਨੂੰ ਗੱਲ ਆਖਦਾ, ਕਹਿੰਦਾ ਜੀ ਤੁਹਾਡੇ ਖਿਲਾਫ ਬੜੇ ਸਬੂਤ ਨੇ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਸੌਖੀ ਹੋ ਜਾਵੇ, ਤੁਸੀਂ ਆਪਣੇ ਰਾਜੇ ਦੀ ਇਸ ਗੱਦੀ ਤੋਂ ਅਸਤੀਫਾ ਦੇ ਦਿਓ। ਗੱਲ ਪਿੱਛੇ ਕੁਝ ਨਹੀਂ ਹੈ, ਸਿਰਫ ਗੱਲ ਇਹ ਰੜਕ ਰਹੀ ਹੈ ਕਿ ਰਿਪੁਦਮਨ ਸਿੰਘ ਅੰਦਰੋਂ ਸਿੱਖਾਂ ਦਾ ਹਿਮਾਇਤੀ ਹੈ। ਜੇ ਇਦਾਂ ਦੇ ਰਾਜੇ ਸਿੱਖਾਂ ਦੇ ਹਿਮਾਇਤੀ ਬਣਨ ਲੱਗ ਪਏ, ਸਿੱਖਾਂ ਦੀ ਪਾਵਰ ਵੱਧ ਜਾਣੀ ਹੈ। ਰਿਪੁਦਮਨ ਸਿੰਘ ਨੇ ਮਨਸੂਰੀ ਤੋਂ ਮੀਟਿੰਗ ਹੋਈ ਤੇ ਉਹਨੇ ਗੱਲ ਕਹੀ, ਕਹਿੰਦਾ ਮੈਂ ਜਾਵਾਂਗਾ, ਮੈਂ ਸਲਾਹ ਮਸ਼ਵਰਾ ਕਰਦਾ ਆਪਣੇ ਬੰਦਿਆਂ ਨਾਲ ਤੇ ਤੁਹਾਨੂੰ ਮੈਂ ਦੱਸਾਂਗਾ। ਰਿਪੁਦਮਨ ਸਿੰਘ ਵਾਪਸ ਆਇਆ, ਮਾਸਟਰ ਤਾਰਾ ਸਿੰਘ ਉਹਨਾਂ ਨਾਲ, ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਨਾਲ ਉਹਨਾਂ ਨੇ ਬੈਠ ਕੇ ਮੀਟਿੰਗ ਕੀਤੀ। ਮਾਸਟਰ ਤਾਰਾ ਸਿੰਘ ਤੇ ਤੇਜਾ ਸਿੰਘ ਸਮੁੰਦਰੀ ਨੇ ਕਿਹਾ ਕਿ ਤੂੰ ਕਿਸੇ ਵੀ ਕੀਮਤ ਦੇ ਉੱਤੇ ਗੱਦੀ ਤੋਂ ਅਸਤੀਫਾ ਨਹੀਂ ਦੇਣਾ, ਅਸੀਂ ਤੇਰੇ ਨਾਲ ਹੈ। ਜਦੋਂ ਇਹ ਗੱਲ ਰਿਪੁਦਮਨ ਸਿੰਘ ਨੇ ਜਾ ਕੇ ਕਰਨਲ ਮਿੰਚਨ ਨੂੰ ਕਹੀ ਕਿ ਮੈਂ ਗੱਦੀ ਤੋਂ ਅਸਤੀਫਾ ਨਹੀਂ ਦੇਣਾ, ਇੱਕ ਹੋਰ ਥਾਂ ਤੇ ਬੁਲਾ ਕੇ ਰਿਪੁਦਮਨ ਸਿੰਘ ਦੇ ਕੋਲੋਂ ਧੱਕੇ ਦੇ ਨਾਲ ਉਹਨਾਂ ਕਾਗਜ਼ਾਂ ਦੇ ਉੱਤੇ ਸਾਈਨ ਕਰਵਾ ਲਏ ਜਿਸ ਕਾਗਜ਼ ਉੱਪਰ ਇਹ ਲਿਖਿਆ ਹੋਇਆ ਸੀਗਾ ਕਿ ਮੈਂ ਆਪਣੀ ਗੱਦੀ ਤੋਂ ਅਸਤੀਫਾ ਦਿੰਦਾ ਆ।
ਹੁਣ ਜਦੋਂ ਧੱਕੇ ਨਾਲ ਗੋਰਾ ਸਰਕਾਰ ਰਿਪੁਦਮਨ ਸਿੰਘ ਨੂੰ ਗੱਦੀ ਤੋਂ ਉਤਾਰਦੀ ਹੈ ਤੇ ਇਸ ਗੱਲ ਦਾ ਸਿੱਖ ਸਮਾਜ ਦੇ ਅੰਦਰ ਬਹੁਤ ਵੱਡਾ ਇੱਕ ਰੋਹ ਪੈਦਾ ਹੁੰਦਾ ਹੈ। ਉਹ ਰਿਪੁਦਮਨ ਸਿੰਘ ਨੂੰ ਮੁੜ ਗੱਦੀ ਤੇ ਬਿਠਾਉਣ ਦੇ ਲਈ ਵੱਖ-ਵੱਖ ਥਾਵਾਂ ਦੇ ਉੱਤੇ ਉਹ ਮੀਟਿੰਗਾਂ ਕਰਦੇ ਆ, ਇਕੱਠ ਕਰਦੇ ਆ, ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਜਲਸੇ ਕੱਢਦੇ ਆ, ਸਰਕਾਰ ਦਾ ਵਿਰੋਧ ਕਰਦੇ ਆ। ਇੱਥੋਂ ਤੱਕ ਬਹੁਤ ਥਾਵਾਂ ਦੇ ਉੱਤੇ ਰਿਪੁਦਮਨ ਸਿੰਘ ਦੇ ਹੱਕ ਦੇ ਲਈ ਸਿੱਖਾਂ ਨੇ ਅਖੰਡ ਪਾਠ ਸਾਹਿਬ ਕਰਾਏ, ਅਰਦਾਸਾਂ ਕਰਵਾਈਆਂ। ਇਹੀ ਇੱਕ ਮੋੜ ਬਣ ਗਿਆ ਸੀਗਾ ਕਿ ਰਿਪੁਦਮਨ ਸਿੰਘ ਦੀ ਗੱਦੀ ਤੋਂ ਲਾਹੁਣ ਕਰਕੇ ਜਿੱਥੇ ਜੈਤੋ ਦੇ ਵਿੱਚ ਅਖੰਡ ਪਾਠ ਸਾਹਿਬ ਰੱਖਿਆ ਗਿਆ ਸੀਗਾ, ਉਸ ਅਖੰਡ ਪਾਠ ਸਾਹਿਬ ਨੂੰ ਸਰਕਾਰ ਨੇ ਖੰਡਨ ਕਰ ਦਿੱਤਾ ਸੀਗਾ ਤੇ ਉਸੇ ਅਖੰਡ ਪਾਠ ਨੂੰ ਪੂਰਾ ਕਰਨ ਵਾਸਤੇ ਫਿਰ ਜੈਤੋ ਦਾ ਮੋਰਚਾ ਲੱਗਦਾ ਹੈ। ਪਿੱਛੇ ਕਾਰਨ ਰਿਪੁਦਮਨ ਸਿੰਘ ਦੀ ਆ ਗੱਦੀ ਤੋਂ ਲਾਹੁਣ ਦਾ ਕਾਰਨ ਸੀ। ਸੋ ਜਿਹੜਾ ਅੱਜ ਦਾ ਦਿਨ ਹੈ 9 ਜੁਲਾਈ, ਅੱਜ ਦੇ ਦਿਨ ਰਿਪੁਦਮਨ ਸਿੰਘ ਜੀ ਕੋਲੋਂ ਧੱਕੇ ਨਾਲ ਸਾਈਨ ਕਰਵਾ ਕੇ ਉਹਨਾਂ ਨੂੰ ਰਾਜੇ ਦੀ ਗੱਦੀ ਤੋਂ ਉਤਾਰ ਦਿੱਤਾ ਗਿਆ ਸੀ। ਸਰਕਾਰ ਆਪਣਾ ਧੱਕਾ ਕਰਦੀ ਹੈ, ਸਰਕਾਰ ਆਪਣਾ ਜ਼ੋਰ ਅਜਮਾਉਂਦੀ ਹੈ, ਸਰਕਾਰ ਆਪਣਾ ਕੰਮ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਸੋ ਅੱਜ ਦੇ ਦਿਨ ਰਿਪੁਦਮਨ ਸਿੰਘ ਹੋਣਾਂ ਨੂੰ ਗੱਦੀ ਤੋਂ ਉਤਾਰ ਦਿੱਤਾ ਗਿਆ ਸੀਗਾ। ਇਹ 9 ਜੁਲਾਈ ਦਾ ਅੱਜ ਦੇ ਦਿਨ ਦਾ ਇਤਿਹਾਸ ਸੀਗਾ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।